ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਠਾਨਕੋਟ ਵਿੱਚ ਇੱਕ ਨਿੱਜੀ ਹਸਪਤਾਲ ਉੱਪਰ ਲੱਗੇ ਲਾਪਰਵਾਹੀ ਦੇ ਇਲਜ਼ਾਮ ਤੇ ਪਰਿਵਾਰ ਦਾ ਦੋਸ਼ ਹੈ ਕਿ ਇਲਾਜ ਵਿੱਚ ਕੁਤਾਹੀ ਵਰਤੀ ਗਈ, ਜਿਸ ਵਿੱਚ ਨਰਸ ਨੇ ਜੋ ਟੀਕਾ ਲਗਾਇਆ ਸੀ, ਉਸ ਟੀਕੇ ਕਾਰਨ ਉਸ ਦੀ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਹਾਏ, ਸੁਰਿੰਦਰ ਕੌਰ।
ਏਜ ਸੱਤਰ। ਹਾਂਜੀ ਸੁਰਿੰਦਰ ਕੌਰ ਜੀ, ਕੀ ਗੱਲ ਹੋਈ ਹੈ?
ਹਾਂਜੀ। ਅੱਗੇ ਵੀ ਸਾਲ ਦੇਣਾ ਕੋਲ ਇਲਾਜ ਚੱਲਦਾ ਸੀ, ਪਰਸੋਂ ਲੈ ਕੇ ਆਈ। ਕੱਲ ਹਾਲਤ ਖਰਾਬ ਸੀ, ਕੱਲ ਟੀਕਾ ਸ਼ਾਮੀ ਲਾਇਆ ਕੁੜੀ ਨੇ ਗਲਤ, ਸਾਰੀ ਰਾਤ ਤੜਫਦੇ ਰਹੇ, ਬੜੀ ਹਾਲਤ ਖਰਾਬ ਹੋ ਗਈ। ਆਵਾਜ਼ਾਂ ਮਾਰਦੀ ਰਹੀ ਰਾਤ, ਕੋਈ ਨਹੀਂ ਆਇਆ। ਤੜਫ ਤੜਫ ਕੇ ਸਵੇਰੇ ਸਵਾ ਪੰਜ ਵਜੇ ਨਾ ਸਰੀਰ ਛੱਡ ਗਏ। ਇਹਨਾਂ ਨੇ ਕਿਸੇ ਨੇ ਨਹੀਂ ਪੁੱਛਿਆ।
ਸਾਨੂੰ ਇਨਸਾਫ ਚਾਹੀਦਾ।
ਅਰੇ ਸਾਲ ਚਾਹੀਦਾ, ਮੈਨੂੰ ਘਰ ਭੇਜ ਦਿੰਦੇ, ਮੈਨੂੰ ਘਰ ਭੇਜ ਦਿੰਦੇ।
ਵਿਨੋਦ ਕੁਮਾਰ ਆ, ਮੈਂ ਚਾਰ ਮਰਲਾ ਪਠਾਨਕੋਟ ਦਾ ਰਹਿਣ ਵਾਲਾ। ਮੇਰੇ ਮਾਮਾ ਜੀ ਇੱਥੇ ਐਡਮਿਟ ਸੀਗੇ। ਕਿਹੜੇ ਹਸਪੀਟਲ? ਆ ਕਨਵਰ ਹਸਪੀਟਲ ਆ, ਸਤਿਅਮ ਕੀ ਨਾਮ ਹੈ, ਸਤਿਅਮ ਹਸਪੀਟਲ। ਇੱਥੇ ਪਹਿਲਾਂ ਵੀ ਇਹਨਾਂ ਦੇ ਟ੍ਰੀਟਮੈਂਟ ਚੱਲਦੀ ਪਈ ਹੈ। ਕੱਲ ਦੇ ਫਿਰ ਐਡਮਿਟ ਕਰਵਾਏ ਹੋਏ ਸੀਗੇ। ਕੱਲ ਰਾਤ ਤੱਕ ਬਿਲਕੁਲ ਪ੍ਰੋਪਰ ਸਹੀ ਸੀਗੇ ਔਰ ਗੱਲਬਾਤ ਕਰ ਰਹੇ, ਖਾ ਪੀ ਰਹੇ ਸੀਗੇ। ਰਾਤ ਸਾਢੇ ਗਿਆਰਾਂ ਵਜੇ ਇਹਨਾਂ ਨੇ ਉਹਨਾਂ ਨੂੰ ਇੱਕ ਇੰਜੈਕਸ਼ਨ ਦਿੱਤਾ। ਇੰਜੈਕਸ਼ਨ ਦੇਣ ਤੋਂ ਬਾਅਦ ਸਟਾਫ ਗਿਆ ਸੌਂ ਔਰ ਠੀਕ ਅੱਧੇ ਘੰਟੇ ਬਾਅਦ ਉਸ ਇੰਜੈਕਸ਼ਨ ਦਾ ਸਾਈਡ ਇਫੈਕਟ ਹੋਇਆ। ਸਾਈਡ ਇਫੈਕਟ ਹੋਣ ਤੋਂ ਬਾਅਦ ਮਤਲਬ ਜਿਹੜੇ ਮਾਮੀ ਜੀ ਅਟੈਂਡੈਂਟ ਸੀਗੇ, ਉਹਨਾਂ ਨੇ ਜਾ ਕੇ ਆਵਾਜ਼ਾਂ ਮਾਰੀਆਂ ਸਟਾਫ ਨੂੰ। ਸਟਾਫ ਪੂਰਾ ਦਾ ਪੂਰਾ ਸੁੱਤਾ ਪਿਆ ਸੀ। ਰਾਤ ਇੱਕ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਕੋਈ ਵੀ ਸਟਾਫ ਪ੍ਰੈਜ਼ੈਂਟ ਨਹੀਂ ਸੀਗਾ ਔਰ ਨਾ ਹੀ ਉਹਨਾਂ ਨੇ ਕੋਈ ਟ੍ਰੀਟਮੈਂਟ ਕੀਤੀ, ਜਿਹਦੇ ਚਲਦੇ ਸਾਡਾ ਪੇਸ਼ੈਂਟ ਅੱਜ ਐਕਸਪਾਇਰ ਹੋ ਗਿਆ, ਮਤਲਬ ਮਰ ਚੁੱਕਿਆ, ਉਹ ਆਪਣੇ ਸਾਹ ਛੱਡ ਚੁੱਕਿਆ। ਔਰ ਇਹ ਸਾਰੀ ਦੀ ਸਾਰੀ ਗਲਤੀ ਹੈਗੀ ਹੈ ਇਸ ਹਸਪੀਟਲ ਦੀ, ਇਹਦੇ ਸਟਾਫ ਦੀ ਔਰ ਸਭ ਨਾਲੋਂ ਵੱਡੀ ਗਲਤੀ ਹੈਗੀ ਹੈ ਇਸ ਡਾਕਟਰ ਦੀ, ਜਿਹਨਾਂ ਨੂੰ ਆਪਣੇ ਸਟਾਫ ਦਾ ਕੁਝ ਪਤਾ ਹੀ ਨਹੀਂ ਹੈ। ਮੇਰੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਇੱਕ ਤਾਂ ਇੱਕ ਤੋਂ ਪੰਜ ਵਜੇ ਦੀ ਵੀਡੀਓ ਦੇਖੀ ਜਾਵੇ ਕਿ ਇਹ ਸਟਾਫ ਨੇ ਕੰਮ ਕੀਤਾ ਕਿ ਨਹੀਂ ਕੀਤਾ, ਜਦ ਕਿ ਉਹਦਾ ਚਾਰਜ ਪੈਂਦਾ। ਜਦ ਤੁਸੀਂ ਇਹਦਾ ਬਿੱਲ ਪੇ ਕਰਦੇ ਹੋ, ਲਾਸਟ ਬਿੱਲ ਬਣਦਾ ਇੱਕ ਨਰਸ ਦਾ ਜਿਹੜਾ ਵਿਜ਼ਿਟਿੰਗ ਦਾ ਪੈਂਦਾ ਦੋ ਹਜ਼ਾਰ ਤੋਂ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਇਆ ਪਰ ਡੇ ਦਾ ਪੈਂਦਾ ਔਰ ਮੋਨੀਟਰ ਦਾ ਜਿਹੜਾ ਲਾਇਆ ਹੋਇਆ ਤਿੰਨ ਹਜ਼ਾਰ ਰੁਪਇਆ ਪਰ ਡੇ ਦਾ ਮੋਨੀਟਰ ਦਾ ਚਾਰਜ ਹੈ। ਆਕਸੀਜਨ ਦਾ ਮੋਨੀਟਰ ਆਕਸੀਜਨ ਦਾ ਚਾਰਜ ਦੋ ਹਜ਼ਾਰ ਰੁਪਏ ਦੇ ਨੀਅਰ ਅਬਾਊਟ ਹੈਗਾ। ਸਭ ਕੁਝ ਪੇ ਕਰਨ ਤੋਂ ਬਾਅਦ ਵੀ ਕੋਈ ਉੱਥੇ ਪ੍ਰੈਜ਼ੈਂਟ ਨਾ ਹੋਏ, ਉਸ ਚੀਜ਼ ਦਾ ਸਾਨੂੰ ਰੋਸ਼ ਹੈ। ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਆਪਾਂ ਆਪਣੀ ਇੱਥੋਂ ਬੋਡੀ ਨਹੀਂ ਚੁੱਕਣੀ। ਸਾਨੂੰ ਪ੍ਰਸ਼ਾਸਨ ਤੋਂ ਮੰਗ ਚਾਹੀਦੀ ਹੈ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਬਸ ਸਾਡੀ ਗੁਜ਼ਾਰਿਸ਼ ਇਹੀ ਹੈ ਕਿ ਸਾਨੂੰ ਇਨਸਾਫ ਮਿਲੇ। ਉਹਦੇ ਲਈ ਸਾਨੂੰ ਜੋ ਕਰਨਾ ਪਏਗਾ ਆਪਾਂ ਕਰਾਂਗੇ।
ਬਟਾਲਾ ਦੇ ਖਜੂਰੀ ਗੇਟ ਇਲਾਕੇ ਵਿੱਚ ਇੱਕ ਬੂਟਾਂ ਦੀ ਦੁਕਾਨ ਵਿੱਚ ਤਿੰਨ ਅਣਪਛਾਤੇ ਨੌਜਵਾਨ ਨਵੇਂ ਬੂਟ ਲੈਣ ਦੇ ਬਹਾਨੇ ਆਏ ਤੇ ਜਿੱਥੇ ਪੈਰਾਂ ਵਿੱਚ ਨਵੇਂ ਬੂਟ ਪਾ ਉੱਥੋਂ ਫਰਾਰ ਹੋ ਗਏ ਤੇ ਉੱਥੇ ਜਾਂਦੇ ਜਾਂਦੇ ਦੁਕਾਨਦਾਰ ਦੇ ਹੱਥ 'ਚੋਂ ਕਰੀਬ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਵੀ ਖੋਲ ਕੇ ਲੈ ਗਏ। ਦੁਕਾਨ ਮਾਲਕ ਵਿੱਕੀ ਸ਼ਰਮਾ ਨੇ ਦੱਸਿਆ ਕਿ ਸ਼ਾਮੀ ਕਰੀਬ ਇਹ ਚਾਰ ਵਜੇ ਉਸ ਦੀ ਦੁਕਾਨ ਤੇ ਤਿੰਨ ਨੌਜਵਾਨ ਆਏ ਸਨ, ਜਿਨ੍ਹਾਂ ਦੇ ਹੱਥਾਂ ਵਿੱਚ ਦਾਤਰ ਵੀ ਸੀ।
ਇਹ ਸ਼ਰਮਾ ਨਾਮ ਜੀ ਮੇਰਾ। ਸਵਾ ਚਾਰ, ਸਾਢੇ ਚਾਰ ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜੇ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਵੇ ਵਿਖਾ। ਮੈਂ ਭਾਜੀ ਮੈਨੂੰ ਪਤਾ ਸ਼ਕਲਾਂ ਥੋੜਾ ਮੈਨੂੰ ਲੱਗ ਰਹੇ ਥੋੜੇ ਉਸ ਹਿਸਾਬ ਨਾਲ, ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ ਉਹ ਫੜ। ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਹੈਗਾ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਉਹ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਜਣੇ ਨੇ ਇੱਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪੈਰੀ ਵਾ ਕਹਿੰਦਾ ਵੀ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ, ਤੇ ਮੈਂ ਕੈਸ਼ ਗਿਣ ਡਿਆ ਪਿਆ ਮੈਂ ਪੈਸੇ, ਤੇ ਮੈਂ ਇੱਕ ਇੱਕ ਕਰਨ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ। ਕਿੰਨੇ ਪੈਸੇ? ਭਾਜੀ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਗਾਏ ਕੋਈ ਨੀਅਰ ਅਬਾਊਟ, ਮੈਂ ਐਗਜ਼ੈਕਟ ਗਿਣਿਆ ਗਿਣ ਰਿਹਾ ਸੀ, ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਇਆ ਗਾਏ। ਬੂਟ ਵੀ ਭਾਜੀ ਕੁਝ ਹੈਗੇ ਸੀ ਪੱਚੀ ਛੱਬੀ ਸੌ ਰੁਪਏ ਦੇ।
ਕਿੰਨੇ ਜਣੇ ਹੋਈ?
ਤਿੰਨ ਜਣੇ ਸੀ, ਇੱਕ ਵੀਰ ਨੇ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਹਿਲੀ ਚੋਲਾ ਟਾਈਪ ਪਾਇਆ ਨੀਲਾ, ਇੱਕ ਨੇ ਨੀਲਾ ਪਰਨਾ ਹੋਰ ਬੰਨਿਆ, ਦੂਜੇ ਬੰਨੇ ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਵੀ।
ਮੂੰਹ ਮੂੰਹ ਬੰਨੇ ਦੇ ਸੀ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲੇ ਸੀ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲਿਆ, ਤੀਜੇ ਨੇ ਜਿਹੜੇ ਜਿਹੜਾ ਭੱਜਿਆ ਪੈਸੇ ਖੋਹ ਕੇ ਉਹਨੇ ਮੂੰਹ ਨਹੀਂ ਬੰਨਿਆ ਹੋਇਆ। ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਵਾ, ਦਿਨ ਦਿਹਾੜੇ ਸਾਡੇ ਕੋਲ ਲੁੱਟਾਂ ਖੋਹਾਂ ਹੋਣ ਡਈਆਂ ਸੀ। ਮੰਨ ਲਓ ਰਾਤ ਦੇ ਨੌ ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨਹੀਂ ਲੱਗਦਾ ਸੇਫ। ਜਿਵੇਂ ਤੇਜ਼ ਹਥਿਆਰ ਹੀ ਉਹਨਾਂ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਸਰ ਕਰਤੇ ਆਏ।
ਸ਼ੀਤਲ ਅੰਗੁਰਾਲ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਨੂੰ ਜਲੰਧਰ ਵੈਸਟ ਦੇ ਵਿੱਚ ਉਹਨਾਂ ਦੀ ਹਾਰ ਦਿਖ ਰਹੀ ਹੈ, ਜਿਸ ਕਾਰਨ ਉਹ ਹੁਣ ਸਰਕਾਰੀ ਤੰਤਰ ਦਾ ਉਪਯੋਗ ਕਰ ਰਹੇ ਹਨ। ਉਹਨਾਂ ਨੇ ਸਰਕਾਰੀ ਤੰਤਰ ਦਾ ਉਪਯੋਗ ਕਰ ਜਲੰਧਰ ਦੇ ਕੁਝ ਇਲਾਕਿਆਂ ਦੇ ਵਿੱਚ ਲੱਗੇ ਬੋਰਡ ਨੂੰ ਫੜਵਾਇਆ। ਹਾਲਾਂਕਿ ਇਹਨਾਂ ਬੋਰਡਾਂ ਨੂੰ ਪਰਮਿਸ਼ਨ ਲੈ ਕੇ ਲਗਾਇਆ ਗਿਆ ਸੀ, ਪਰ ਉਸ ਨੂੰ ਪਤਾ ਨਹੀਂ ਲੱਗ ਰਿਹਾ ਕਿ ਉਹ ਉਸ ਦੇ ਨਾਲ ਹੋ ਕੀ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਹਾਲਾਂਕਿ ਜਿਸ ਥਾਵਾਂ ਤੋਂ ਮੇਰੇ ਬੋਰਡ ਫਾੜੇ ਗਏ ਹਨ, ਉਸੇ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੇ ਵੀ ਬੋਰਡ ਲੱਗੇ ਹੋਏ ਸਨ।
ਪਾਰਟੀ ਦੇ ਬੈਨਰ ਔਰ ਪੋਸਟਰ ਲਗਾਏ ਹੋਏ ਆ, ਕੱਲ ਲਗਾਏ ਸੀ। ਉਹਨਾਂ ਬੈਨਰਾਂ ਦੇ ਉੱਤੇ ਜਿਹੜੀ ਪਰਮਿਸ਼ਨ ਅਸੀਂ ਲਈ ਹੋਈ ਹੈ, ਉਹ ਲੱਗੀ ਪਈ ਹੈ। ਜਿਹੜਾ ਅਸੀਂ ਕੋਈ ਵੀ ਕੰਮ ਇਲੈਕਸ਼ਨ 'ਚ ਕਰ ਰਹੇ ਹਾਂ, ਅਸੀਂ ਵਿਦਆਊਟ ਜਿਹੜੀ ਪਰਮਿਸ਼ਨ ਕੋਈ ਵੀ ਨਹੀਂ ਕਰ ਰਹੇ। ਹੈਰਾਨ ਹੋਇਆ ਕਿ ਜਿਹੜੀ ਸੁੱਤੀ ਹੋਈ ਸਰਕਾਰ ਅਠਾਈ ਮਹੀਨਿਆਂ ਤੋਂ ਜਿਹੜੇ ਜਲੰਧਰ ਦਾ ਕੰਮ ਨਹੀਂ ਕਰ ਸਕੀ, ਸਾਰੀ ਕਾਰਪੋਰੇਸ਼ਨ, ਇੱਕ ਇੱਕ ਅਫਸਰ, ਇੱਕ ਇੱਕ ਮੁਲਾਜ਼ਮ, ਤੰਤਰ ਮੰਤਰ ਜੰਤਰ ਇਹਨਾਂ ਜਿੰਨਾ ਵੀ ਇਹਨਾਂ ਦਾ ਸਰਕਾਰ ਦਾ ਹੈ, ਸਾਰਾ ਦਾ ਸਾਰਾ ਜਿਹੜਾ ਉਹ ਬਬਰੀ ਚੌਂਕ ਦੇ ਵਿੱਚ ਜਿਹੜਾ ਜ਼ੋਨਲ ਆਫਿਸ ਹੈ, ਉੱਥੇ ਬੈਠਾ ਹੈ। ਆਪਣੀਆਂ ਘਰਾਂ 'ਚ ਟੀਮਾਂ ਭੇਜ ਦਿੱਤੀਆਂ ਕਿ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਝੰਡੇ ਲੱਗੇ ਆ, ਜਿਹੜੇ ਪੋਸਟਰ ਲੱਗੇ ਆ, ਜਿਹੜੇ ਬੈਨਰ ਲੱਗੇ ਆ, ਉਹ ਸਾਰੇ ਉਤਾਰ ਦਿਓ। ਇਸ ਕਰਕੇ ਜਿਹੜੇ ਪੋਸਟਰ ਔਰ ਬੈਨਰ ਜਿਹੜੀ ਮੈਂ ਪਰਮਿਸ਼ਨ ਲੈ ਕੇ ਲਾ ਰਿਹਾ, ਆਪਣੇ ਕਾਰਜਕਰਤਾ ਦੇ ਘਰ 'ਚ ਲਗਾ ਰਿਹਾ, ਕਿਸੇ ਦੀ ਕੋਈ ਸਰਕਾਰੀ ਪ੍ਰਾਪਰਟੀ ਤੇ ਨਹੀਂ ਲਗਾ ਰਿਹਾ, ਠੀਕ ਹੈ। ਇਹਨਾਂ ਨੇ ਆਪਣੀ ਕਾਰਪੋਰੇਸ਼ਨ ਦੀ ਜਿਹੜੀ ਟੀਮ ਨੇ ਮੁੱਖ ਮੰਤਰੀ ਨੂੰ ਖੁਸ਼ ਕਰਨ ਦੇ ਲਈ ਜਿਹੜੇ ਬੈਨਰ ਪਾੜ ਕੇ ਮੇਰੀਆਂ ਫੋਟੋਆਂ ਮੇਰੇ ਬੈਨਰ ਪਾੜਨ ਦੀਆਂ ਚੰਡੀਗੜ੍ਹ ਭੇਜੀਆਂ ਕਿ ਸਾਨੂੰ ਜਿਹੜਾ ਸੀਐਮ ਦੇ ਦਫ਼ਤਰ ਵੱਲੋਂ ਥਾਪੀ ਦਿੱਤੀ ਜਾਏਗੀ। ਕਿ ਅੱਜ ਇਹਨਾਂ ਦੀ ਜਿਹੜੀ ਨਲਾਇਕੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨੂੰ ਅੱਜ ਲੋਕ ਨਹੀਂ ਪਸੰਦ ਕਰ ਰਹੇ, ਆਮ ਆਦਮੀ ਪਾਰਟੀ ਦਾ ਲੋਕ ਝੰਡਾ ਲਵਾਉਣਾ ਨਹੀਂ ਪਸੰਦ ਕਰ ਰਹੇ, ਅੱਜ ਆਮ ਆਦਮੀ ਪਾਰਟੀ ਦਾ ਲੋਕ ਵੋਟ ਆਪਣੇ ਕੋਠਿਆਂ ਤੇ ਨਹੀਂ ਲਵਾ ਰਹੇ, ਆਪਣੇ ਘਰਾਂ ਦੇ ਅੱਗੇ ਹੋਰਡਿੰਗ ਨਹੀਂ ਲਵਾ ਰਹੇ। ਇਹਨਾਂ ਦੀ ਜਿਹੜੀ ਬੌਖਲਾਹਟ ਸੀ, ਅੱਜ ਉਹ ਸਰਕਾਰੀ ਤੰਤਰ ਜੰਤਰ ਯੂਜ਼ ਕਰਨ ਦੇ ਉੱਤਰ ਆਈ ਹੈ। ਅੱਜ ਸਰਕਾਰ ਆਪਣੀ ਤਾਕਤ ਦਾ ਇਸਤੇਮਾਲ ਕਰਨ ਲੱਗੀ ਹੈ। ਅੱਜ ਮੇਰੇ ਹੋਰਡਿੰਗ, ਮੇਰੇ ਬੈਨਰ, ਮੇਰੇ ਝੰਡੇ ਤੋੜ ਕੇ ਫਾੜ ਕੇ ਉਹਨੂੰ ਉਤਾਰਿਆ ਗਿਆ। ਮੈਂ ਜਦੋਂ ਮੌਕੇ ਤੇ ਜਾ ਕੇ ਦੇਖਿਆ ਕਿ ਕਾਰਪੋਰੇਸ਼ਨ ਦੇ ਅਫਸਰ ਜਿਹੜੇ ਮੇਰੇ ਝੰਡੇ ਤੋੜ ਰਹੇ ਸੀ, ਜਿਹੜੇ ਮੇਰੇ ਬੈਨਰ ਉਤਾਰ ਰਹੇ ਸੀ, ਇਮੀਡੀਏਟ ਮੈਂ ਕਮਿਸ਼ਨਰ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਸਰਕਾਰ ਦਾ ਕੀ ਦਬਾਅ ਹੈ, ਕਿ ਸਰਕਾਰ ਨੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਦੇ ਇਕੱਲੇ ਝੰਡੇ ਬੈਨਰ ਲੱਗਣਗੇ? ਉਹ ਕਹਿੰਦੇ ਕੀ ਮਤਲਬ, ਜਿੱਥੇ ਉਹ ਬੈਠੇ ਹੋਏ ਸੀ ਉਹ ਵੀ ਸਰਕਾਰੀ ਪ੍ਰਾਪਰਟੀ ਹੈ, ਜਿੱਥੇ ਕਾਰਪੋਰੇਸ਼ਨ ਦਾ ਤੰਤਰ ਮੰਤਰ ਜੰਤਰ ਇਕੱਠਾ ਕੀਤਾ ਪਿਆ ਸੀ ਸਾਰਾ, ਉਹ ਸਾਰੀ ਸਾਰੀ ਪ੍ਰਾਪਰਟੀ ਸਰਕਾਰੀ ਏ। ਉਸ ਪ੍ਰਾਪਰਟੀ ਦੇ ਦੇ ਉੱਤੇ ਵੀ ਆਮ ਆਦਮੀ ਪਾਰਟੀ ਦੇ ਹੋਰਡਿੰਗ ਲੱਗੇ। ਮੈਂ ਜਾ ਕੇ ਪੁੱਛਿਆ, ਕਮਿਸ਼ਨਰ ਸਾਹਿਬ, ਤੁਹਾਡੇ ਦਫ਼ਤਰ ਦੇ ਬਾਹਰ ਵੀ ਆਮ ਆਦਮੀ ਪਾਰਟੀ ਦੇ ਹੋਰਡਿੰਗ ਲੱਗੇ ਆ ਜਿਹੜੇ ਸਰਕਾਰੀ ਪ੍ਰਾਪਰਟੀ ਦੇ ਉੱਤੇ ਆ, ਤੁਹਾਨੂੰ ਦਿਖਾਈ ਨਹੀਂ ਦਿੰਦੇ, ਤੁਹਾਨੂੰ ਉਹ ਲੱਭ ਨਹੀਂ ਰਹੇ? ਤੁਹਾਨੂੰ ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕਾਂ ਨੇ ਇਸ ਦੇਸ਼ ਦੇ ਵਿੱਚ ਤੀਜੀ ਵਾਰ ਨਰਿੰਦਰ ਮੋਦੀ ਨੂੰ ਮੌਕਾ ਦਿੱਤਾ ਹੈ, ਉਹਨਾਂ ਦੇ ਕਾਰਜਕਰਤਾ ਘਰ ਘਰ ਬੈਠੇ ਆ। ਅਗਰ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਮੌਕਾ ਦੇ ਰਹੇ ਆ, ਮੈਨੂੰ ਆਸ਼ੀਰਵਾਦ ਦੇ ਰਹੇ ਆ, ਕੀ ਗੱਲ ਪਾਰਟੀ ਨੂੰ ਅਤੇ ਆਮ ਆਦਮੀ ਪਾਰਟੀ ਇਸ ਤੋਂ ਬੌਖਲਾਹਟ ਦੇ ਵਿੱਚ ਇਹ ਕੰਮ ਕਰਾ ਰਹੀ ਹੈ? ਉੱਥੋਂ ਕਲੀਅਰ ਉਹਨਾਂ ਦੇ ਚਿਹਰੇ ਤੋਂ ਪਤਾ ਲੱਗਿਆ ਕਿ ਸਰਕਾਰ ਦਾ ਦਬਾਅ ਹੈ ਉਹਨਾਂ ਦੇ ਉੱਤੇ, ਸਰਕਾਰ ਦਾ ਪ੍ਰੈਸ਼ਰ ਹੈ। ਉਹਨਾਂ ਨੂੰ ਜਦੋਂ ਗੱਡੀ 'ਚ ਬਹਿ ਕੇ ਉਹ ਗਏ ਆ, ਉਹਨਾਂ ਨੂੰ ਸਾਹਮਣੇ ਬੋਰਡ ਨਹੀਂ ਲੱਭੇ ਜਿਹੜੇ ਸਰਕਾਰੀ ਮਸ਼ੀਨਰੀ ਦੇ ਉੱਤੇ ਲੱਗੇ ਆ। ਉਹਨਾਂ ਨੂੰ ਮੇਰੇ ਪੋਸਟਰ, ਮੇਰੇ ਝੰਡੇ, ਮੇਰੇ ਬੈਨਰ ਜਿਹੜੇ ਮੇਰੇ ਕਾਰਜਕਰਤਾ ਦੇ ਘਰਾਂ 'ਚ ਲੱਗੇ ਆ, ਉਹ ਤੰਗ ਕਰ ਰਹੇ, ਉਹ ਤੰਗ ਕਰ ਰਹੇ ਆ। ਉਹ ਇਹ ਅੱਜ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਮੇਰੇ ਪੋਸਟਰ ਪਾੜਦੇ ਹੋ, ਮੇਰੇ ਝੰਡੇ ਪਾੜ ਤੋੜਦੇ ਹੋ, ਮੇਰੇ ਬੈਨਰ ਲਾਹ ਦਿਓ, ਪਰ ਤੁਸੀਂ ਲੋਕਾਂ ਦੇ ਦਿਲਾਂ ਚੋਂ ਨਹੀਂ ਮੈਨੂੰ ਕੱਢ ਸਕਦੇ। ਜਿਹੜੇ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਦੇ ਦਿਲਾਂ ਦੇ ਵਿੱਚ ਰਹਿਣਾ। ਉਹ ਮੇਰਾ ਪਰਿਵਾਰ ਹੈ, ਮੇਰੇ ਮਾਂ ਹੈ, ਮੇਰੀ ਪਿਓ ਹੈ, ਮੇਰਾ ਭਰਾ ਹੈ, ਉਹ ਮੇਰੇ ਦੁੱਖ ਸੁੱਖ ਦੇ ਸਾਥੀ ਏ, ਉਹ ਮੈਨੂੰ ਪਿਆਰ ਕਰਦੇ ਆ। ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਜਿੰਨੇ ਮਰਜ਼ੀ ਬਾਹਰਲੇ ਐਮਐਲਏ ਲੈ ਕੇ ਬਿਠਾ ਦਿਓ, ਜਿੰਨੇ ਮਰਜ਼ੀ ਪੰਜਾਬ 'ਚ ਗੁੰਡੇ ਬੁਲਾ ਲਓ, ਜਿੰਨੇ ਮਰਜ਼ੀ ਬਦਮਾਸ਼ ਬੁਲਾ ਲਓ, ਜਿਨ੍ਹਾਂ ਨੂੰ ਤੁਸੀਂ ਅੱਜ ਕਮਾਂਡ ਦੇ ਰਹੇ ਹੋ, ਉਹ ਮੇਰੇ ਕਾਰਜਕਰਤਾ ਦਾ ਕੁਝ ਵੀ ਨਹੀਂ ਵਿਗਾੜ ਸਕਦੇ, ਕਿਉਂਕਿ ਮੇਰੇ ਕਾਰਜਕਰਤਾ ਪਾਰਟੀ ਦੇ ਨਾਲ ਵਚਨਬੱਧ ਹੈ, ਮੇਰੇ ਕਾਰਜਕਰਤਾ ਮੇਰੇ ਨਾਲ ਵਚਨਬੱਧ ਹੈ। ਮੈਨੂੰ ਉਹਨਾਂ ਨੇ ਆਪਣਾ ਪੁੱਤਰ ਭਤੀਜਾ ਸਮਝ ਕਰ ਇਸ ਸੇਵਾ ਦੇ ਲਈ ਉਤਾਰਿਆ। ਇਹ ਸੇਵਾ ਮੈਂ ਕਰਦਾ ਰਵਾਂਗਾ, ਭਾਵੇਂ ਮੇਰਾ ਕੋਈ ਨਿੱਜੀ ਨੁਕਸਾਨ ਕਰਨਾ ਕਰ ਦੇਣ। ਮੇਰਾ ਨਿੱਜੀ ਨੁਕਸਾਨ ਕਰਨ ਦੇ ਲਈ ਉਹਨਾਂ ਦੇ ਪੂਰੇ ਪਲਾਨ ਬਣੇ ਆ, ਮੈਂ ਤਾਂ ਵੀ ਘਬਰਾਉਣ ਵਾਲਾ ਨਹੀਂ। ਮੈਂ ਸਾਰਾ ਮੈਟਰ ਪਾਰਟੀ ਦੇ ਧਿਆਨ 'ਚ ਲਿਆ ਕੇ ਦਿੱਤਾ। ਪਾਰਟੀ ਨੂੰ ਇਸ ਚੀਜ਼ ਦੀ ਮੈਂ ਵੀਡੀਓ, ਇਸ ਚੀਜ਼ ਦੀਆਂ ਫੋਟੋ ਸਾਰੀਆਂ ਭੇਜ ਦਿੱਤੀਆਂ। ਪਾਰਟੀ ਇਮੀਡੀਏਟ ਜਿਹੜਾ ਐਕਸ਼ਨ ਹੈ, ਪਾਰਟੀ ਨੇ ਕੋਰ ਗਰੁੱਪ ਦੀ ਜਿਹੜੀ ਮੀਟਿੰਗ ਬੁਲਾ ਲਈ ਹੈ, ਜਿਹੜਾ ਇਮੀਡੀਏਟ ਤੁਹਾਡੇ ਵਿੱਚ ਜਿਹੜਾ ਪ੍ਰੈਸ ਦੇ ਮਾਧਿਅਮ ਨਾਲ ਮੈਸੇਜ ਆ ਜਾਏਗਾ। ਪਾਰਟੀ ਜਿਹੜਾ ਐਕਸ਼ਨ ਹੈ ਉਹ ਵੱਡੇ ਪੱਧਰ ਤੇ ਲੈਣ ਜਾ ਰਹੀ ਹੈ।
ਕਿਸਾਨਾਂ ਦੀ ਐਸਐਸਪੀ ਪਟਿਆਲਾ ਦੇ ਨਾਲ ਮੀਟਿੰਗ ਜੋ ਹੋਈ ਸੀ, ਉਹ ਸਮਾਪਤ ਹੋ ਗਈ। ਗੱਲਬਾਤ ਕਰਦੇ ਕਿਸਾਨ ਆਗੂ ਮਨਜੀਤ ਰਾਏ ਨੇ ਦੱਸਿਆ ਹੈ ਕਿ ਕੱਲ ਜੋ ਘਟਨਾ shambhuborder ਦੇ ਉੱਪਰ ਹੋਈ, ਉਹ ਸਰਾਸਰ ਸਰਕਾਰ ਦੀ ਮਿਲੀ ਭੁਗਤ ਦਾ ਨਤੀਜਾ ਸੀ, ਕਿਉਂਕਿ ਜੋ ਵਿਅਕਤੀ ਦੇ ਦੁਆਰਾ ਉੱਥੇ ਰੋਲਾ ਪਾਇਆ ਗਿਆ, ਉਹ ਐਮਐਲਏ ਘਨੌਰ ਗੁਰਲਾਲ ਘਨੌਰ ਦਾ ਖਾਸ ਹੈ ਤੇ ਮਾਈਨਿੰਗ ਮਾਫੀਆ ਦਾ ਕਿੰਗ ਵੀ ਹੈ।
ਸਾਹਮਣੇ ਲਿਆਂਦੀ, ਜਿਹੜੀ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਲੋਕ ਸਮਝਦੇ ਨਹੀਂ ਸੀ ਵੀ ਕੀ ਹੈ, ਸਵਾਮੀਨਾਥਨ ਦੀ ਰਿਪੋਰਟ ਕੀ ਹੈ। ਅਸੀਂ ਦੱਬੀਆਂ ਹੋਈਆਂ ਫਾਈਲਾਂ ਲੋਕਾਂ ਦੇ ਸਾਹਮਣੇ ਲਿਆਏ ਤੇ ਉਹ ਫਾਈਲਾਂ ਨੇ ਇਹੋ ਜਿਹਾ ਰੇਤਾ ਝਾੜਿਆ ਜਿਹਦੇ ਵਿੱਚੋਂ ਬੀਜੇਪੀ ਦੋ ਸੌ ਚਾਲੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ, ਕਿ ਭਾਵੇਂ ਉਹ ਸ਼ੰਭੂ ਵਾਲਾ ਸ਼ਿਵਕਰਨ ਵਾਲਾ ਮਸਲਾ ਹੋਵੇ, ਸ਼ੁਭਕਰਨ ਵਾਲਾ, ਚਾਹੇ ਸਾਡੇ ਰਾਈਟ ਭੰਨਣ ਦਾ ਮਸਲਾ ਹੋਵੇ, ਚਾਹੇ ਸਾਡੇ ਕਿਸਾਨਾਂ ਨੌਜਵਾਨਾਂ ਤੇ ਜਿਹੜਾ ਅਤਿਆਚਾਰ ਕੀਤਾ ਉਹਦਾ ਹੋਵੇ, ਚਾਹੇ ਆ ਜਿਹੜੀ ਕੱਲ੍ਹ ਵਾਲੀ ਘਟਨਾ ਹੋਵੇ, ਇਹਦੀ ਜ਼ਿੰਮੇਵਾਰੀ ਸਰਕਾਰ ਇਸ ਤੋਂ ਮਾਫ ਨਹੀਂ ਹੋ ਸਕਦੀ, ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ। ਅਸੀਂ ਨਹੀਂ ਕਿਹਾ, ਅਸੀਂ ਕਿਹਾ ਵੀ ਜ਼ਿੰਮੇਵਾਰੀ ਸਰਕਾਰ ਦੀ ਆ। ਕਿ ਸਰਕਾਰ ਭੁਲੇਖੇ 'ਚ ਹੈ ਕਿ ਕਿਸਾਨਾਂ ਨੇ ਰਸਤਾ ਰੋਕਿਆ? ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ। ਸੋਨੂੰ ਵੀ ਸਾਰਿਆਂ ਨੂੰ ਪਤਾ, ਪ੍ਰੈਸ ਨੂੰ, ਸਾਰੀ ਮੀਡੀਆ ਨੂੰ ਪਤਾ ਕਿ ਸਰਕਾਰ ਨੇ ਰੋਕਿਆ। ਸਰਕਾਰ ਨੇ ਕੋਈ ਮਾੜਾ ਮੋਟਾ ਨਹੀਂ ਰੋਕਿਆ, ਬਹੁਤ ਵੱਡੀਆਂ ਕੰਧਾਂ ਕੱਢੀਆਂ। ਸਾਡੇ ਦੋਨੇ ਫੋਰਮਾਂ ਦੀ ਇਹ ਵੀ ਮੀਟਿੰਗ ਹੋ ਚੁੱਕੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਨੇ ਵਧਣਾ, ਰਸਤੇ ਬੰਦ ਹੋਣੇ ਆ, ਸਰਕਾਰ ਹੁਣੇ ਇੰਤਜ਼ਾਮ ਕਰੇ। ਅਸੀਂ ਆਪਦੇ ਲੈਵਲ ਤੇ ਜੋ ਸਾਡੇ ਲੋਕਾਂ ਦਾ ਹੋਊਗਾ ਅਸੀਂ ਕਰਾਂਗੇ। ਅਸੀਂ ਇਹ ਨਹੀਂ ਵੀ ਸਾਡੇ, ਅਸੀਂ ਲੜ ਹੀ ਲੋਕਾਂ ਲਈ ਰਹੇ ਹਾਂ, ਲੋਕ ਸਾਡੇ ਨਾਲ ਆਉਣਗੇ, ਲੋਕਾਂ ਨੂੰ ਜਿਹੜੀਆਂ ਤਕਲੀਫਾਂ ਆਵਾਂਗੇ ਅਸੀਂ ਬੈਠ ਕੇ ਅਸੀਂ ਦੋਨੇ ਫੋਰਮ ਦਾ ਆਗੂ ਉਹ ਹੱਲ ਕਰਾਂਗੇ। ਪਰ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ, ਉਹ ਸਰਕਾਰ ਸਾਹਿਬ ਦੀ ਜ਼ਿੰਮੇਵਾਰੀ ਹੈ। ਸਰਕਾਰ ਨੇ ਕੀਤਾ, ਪ੍ਰਸ਼ਾਸਨ ਨੇ ਕੀ ਕੀਤਾ, ਜ਼ਿੰਮੇਵਾਰੀ ਉਹਨਾਂ ਦੀ ਹੈ।
ਅਸੀਂ ਕੋਈ ਗੱਲ ਨਹੀਂ, ਜੇਕਰ ਕਾਰਵਾਈ ਸਰਕਾਰ ਨਹੀਂ ਕਰਦੀ, ਆਉਣ ਵਾਲੇ ਦਿਨਾਂ 'ਚ ਮੀਟਿੰਗ ਬੁਲਾ ਕੇ ਕੋਈ ਐਕਸ਼ਨ ਦੇਵਾਂਗੇ, ਕੋਈ ਗੱਲ ਨਹੀਂ ਹੈ।
ਸਾਡੇ ਮੂਹਰੇ ਕੀ ਸੱਚ ਲਿਆਉਂਦੇ ਨੇ ਤੁਸੀਂ ਵੇਖੋ।
ਪਹਿਲਾਂ ਸਰਕਾਰ ਤਾਂ ਵੇਖੀਏ ਕੀ ਕਰਦੀ। ਜੇ ਸਰਕਾਰ ਨਹੀਂ ਕੁਝ ਕਰਦੀ ਤੇ ਅਸੀਂ ਦੋਏ ਫੋਰਮਾਂ ਦੀ ਮੀਟਿੰਗ ਬੁਲਾ ਕੇ ਕਿਸੇ ਐਕਸ਼ਨ ਵੱਲ ਚੱਲਾਂਗੇ ਫਿਰ।
ਨਾਲੇ ਜਿਹੜੇ ਉਹਨਾਂ ਨੂੰ ਤਕਲੀਫ ਹੋਈ ਹੈ ਨਾ, ਜਿਹੜੇ ਉੱਥੇ ਰੇਤ ਮਾਫੀਆ ਨੇ, ਮਿੱਟੀ ਮਾਫੀਆ, ਉਹਦੇ ਕਰਕੇ ਤਕਲੀਫ ਹੈ। ਜਿਹੜੇ ਉਹਨਾਂ ਦੇ ਵਿੱਚ ਕੱਲ ਸੀਗਾ ਵੀ ਇਕੱਲੇ ਬੀਜੇਪੀ ਵਾਲੇ ਨਹੀਂ, ਉਹਦੇ ਚ ਆਪ ਦੇ ਆਗੂ ਵੀ ਵਿੱਚ ਸੀਗੇ ਜਿਹੜੇ ਲੋਕਲ ਅਸੀਂ ਜਾਣਦੇ ਹਾਂ, ਕਿਉਂਕਿ ਉਹਨੇ ਸਾਡੇ ਪੁਆਧ ਏਰੀਆ ਨੂੰ ਟੋਟਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਆ। ਟੋਟਲ ਪੁਆਧ ਮੋਰਚੇ ਦੇ ਨਾਲ ਖੜਿਆ, ਕਿਉਂਕਿ ਜਿੱਦਣ ਦਾ ਸ਼ੰਭੂ ਮੋਰਚਾ ਲੱਗਿਆ ਇੱਕ ਸੌ ਬੱਤੀ ਤੇਤੀ ਦਿਨ ਹੋ ਗਏ ਅੱਜ, ਉਦਣ ਦਾ ਲੰਗਰ ਪਾਣੀ ਸਾਰੇ ਪਿੰਡ ਇਲਾਕਾ ਟੋਟਲ ਨਾਲ ਹੈ। ਉਹ ਚੰਦ ਬੰਦੇ ਨੇ, ਪੰਜ ਸੱਤ ਬੰਦੇ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ, ਸਭ ਨੂੰ ਪਤਾ ਕੀ ਕੁਛ ਉਹ ਕਰਦੇ ਨੇ, ਜਿਨ੍ਹਾਂ ਨੂੰ ਇਹ ਮੋਰਚੇ ਦੀ ਤਕਲੀਫ ਹੋਈ ਹੈ। ਸ਼ਾਇਦ ਤਾਂ ਮੈਂ ਆਪ ਕਹੀ ਜਾਂਦਾ ਵੀ ਆਪ ਦੇ ਵਿੱਚ ਨੇ, ਦੇਖੋ ਸਰਕਾਰ ਤੋਂ ਬਿਨਾਂ ਤਾਂ ਹੁੰਦਾ ਨਹੀਂ, ਬੀਜੇਪੀ ਵਾਲੇ ਨੇ ਸ਼ਹਿ ਕਰਕੇ ਹੀ ਹੋਇਆ ਜੋ ਉਹਨਾਂ ਦੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਿੱਧੇ ਸ਼ਬਦਾਂ ਦੇ ਵਿੱਚ ਜੋ ਆਏ ਨੇ।
ਸਿੱਧੇ ਸ਼ਬਦਾਂ 'ਚ ਕਵਾਂਗੇ ਜੀ ਕਿ ਇਹਦੇ ਮਗਰ ਪਿੱਛੇ ਇਹਦੇ ਪਿੱਛੇ ਐਮਐਲਏ ਦਾ ਹੱਥ ਹੈ ਲੋਕਲ ਦਾ।
ਉਹਦਾ ਜਿਹੜਾ ਐਮ ਨਹੀਂ ਨਹੀਂ ਉਹਦਾ ਭੱਠਿਆਂ ਦਾ ਮਾਲਕ ਹੈ, ਗਿੱਟੀ ਚੱਕ ਦਾ ਗੁਰਲਾਲ ਦਾ ਐਮਐਲਏ, ਉਹਦਾ ਹੈਗਾ ਹੀ ਵਿੱਚ ਸਰੇਆਮ ਉਹਦਾ।
ਕੋਈ ਕੋਈ ਇਤਰਾਜ਼ ਨਹੀਂ ਸਾਨੂੰ ਕਹਿਣਾ। ਗੁਰਲਾਲ ਘਨੌਰ ਦਾ ਉਹਦੀਆਂ ਫੋਟੋਆਂ ਨੇ, ਇੱਕ ਮਿੰਟ ਜੀ, ਉਹਦੀਆਂ ਫੋਟੋਆਂ ਨੇ ਗੁਰਲਾਲ ਘਨੌਰ ਦੇ ਨਾਲ, ਉਹ ਤੁਹਾਨੂੰ ਅਸੀਂ ਵਿਖਾ ਸਕਦੇ ਹਾਂ। ਇਹਦੇ ਪਿੱਛੇ ਕਿਉਂਕਿ ਗੁਰਲਾਲ ਘਨੌਰ ਵੀ ਇਲਾਕਾ ਸਾਰਾ ਦੱਸ ਰਿਹਾ ਕਿ ਜੋ ਮਾਈਨਿੰਗ ਦਾ ਗੋਰਖ ਧੰਦਾ ਹੁੰਦਾ, ਗੁਰਲਾਲ ਘਨੌਰ ਦਾ ਉਹ 'ਚ ਹਿੱਸਾ ਹੈ। ਸੌ ਕਰੋੜ ਦੀ ਕੋਠੀ ਦਾ ਸੌਦਾ ਇਹ ਨਹੀਂ ਕਰ ਲਿਆ ਗੁਰਲਾਲ ਘਨੌਰ ਨੇ, ਸੌ ਕਰੋੜ ਦੀ ਕੋਠੀ ਦਾ ਇੱਕ ਆਮ ਬੰਦਾ ਉੱਠ ਕੇ ਸੌਦਾ ਕਰਦਾ ਐਮਐਲਏ, ਤੇ ਇਹਦਾ ਮਤਲਬ ਹੈ ਵੀ ਉਹਦੇ ਪਿੱਛੇ ਵੱਡਾ ਇਹ ਸਾਜ਼ਿਸ਼ ਸੀ, ਇਹ ਰਲ ਕੇ ਸਾਰਾ ਕੁਝ ਹੋ ਰਿਹਾ।
ਮੈਂ ਤੁਹਾਨੂੰ ਅੱਜ ਦੀ ਘਟਨਾ ਦੱਸਦਾ।
ਮੋਹਾਲੀ ਪੁਲਿਸ ਨੇ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ ਹੈ। ਕਾਲ ਸੈਂਟਰ ਦੇ ਮਾਲਕ ਗੁਜਰਾਤ ਦੇ ਦੱਸੇ ਜਾ ਰਹੇ ਹਨ। ਇਹਨਾਂ ਲੋਕਾਂ ਨੇ ਵੱਧ ਪੈਸੇ ਤੇ ਮੁੰਡੇ ਕੁੜੀਆਂ ਰੱਖੇ ਹੋਏ ਸਨ, ਪਰ ਇਹ ਸਾਰੇ ਇਸ ਸਾਜ਼ਿਸ਼ ਵਿੱਚ ਫਸੇ ਹੋਏ ਸਨ। ਹੋ ਸਕਦਾ ਇਹਨਾਂ ਬੱਚਿਆਂ ਨੂੰ ਇਸ ਕਾਲੇ ਕਾਰੋਬਾਰ ਦਾ ਪਤਾ ਵੀ ਨਾ ਹੋਵੇ ਤੇ ਕੰਪਨੀ ਨੇ ਸਾਜ਼ਿਸ਼ ਤਹਿਤ ਵੈਬ ਟੈਪ ਪ੍ਰਾਈਵੇਟ ਲਿਮਟਿਡ ਨਾਮ ਦੀ ਇੱਕ ਕੰਪਨੀ ਬਣਾਈ ਹੋਈ ਸੀ, ਜਿਸ ਤਹਿਤ ਇਹ ਲੋਕੀ ਵਿਦੇਸ਼ ਵਿੱਚ ਬੈਠੇ ਲੋਕਾਂ ਨਾਲ ਠੱਗੀ ਕਰਦੇ ਸਨ। ਪੁਲਿਸ ਨੇ ਇਸ ਗੱਲ ਦੀ ਵੀ ਜਾਂਚ ਕਰ ਰਹੀ ਹੈ ਕਿ ਇਸ ਕਾਲ ਸੈਂਟਰ ਨੇ ਹੁਣ ਤੱਕ ਕਿੰਨੇ ਕਰੋੜ ਦੀ ਠੱਗੀ ਮਾਰੀ ਹੈ। ਦੂਜੇ ਪਾਸੇ ਪੁਲਿਸ ਨੇ ਪੱਚੀ ਮੁੰਡੇ ਤੇ ਬਾਰਾਂ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਜਿਹੜੇ ਅ, ਮਾੜੇ ਅਨਸਰਾਂ ਦੇ ਖਿਲਾਫ ਅ, ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੀ ਲਗਾਤਾਰਤਾ ਦੇ ਵਿੱਚ ਅ, ਅ, ਮੋਹਾਲੀ ਪੁਲਿਸ ਵੱਲੋਂ ਦੇਰ ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅ, ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਹਾ ਸੀਗਾ। ਇੱਕ web tap private limited company ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ, ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ। ਇਹਦੇ ਵਿੱਚ ਅ, ਕਰੀਬ ਅ, ਸਤਾਈ ਜਿਹੜੇ ਹੈਗੇ ਹੈ, ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ, ਇਹ ਸਾਰੇ ਅ, ਮਿਲ ਕੇ ਜਿਹੜੇ ਸੀਗੇ ਇਹ ਠੱਗੀ ਮਾਰ ਰਹੇ ਸੀਗੇ। ਇਹਨਾਂ ਦੇ ਮੇਨ ਜਿਹੜੇ ਸਰਗਨਾ ਨੇ ਕੈਵਿਨ ਪਟੇਲ ਤੇ ਇੱਕ ਪ੍ਰਦੀਕ ਪ੍ਰਤੀਕ ਦੁੱਧਤ, ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਓਨਰਸ ਸੀ ਤੇ ਮੈਨੇਜਰ ਸੀਗੇ, ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ ਸੈਂਤੀ ਬੰਦਿਆਂ ਨੂੰ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਅ, ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂ ਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ। ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਾਲ ਅਕਾਊਂਟ ਹੈ, ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ਟ੍ਰਾਂਜੈਕਸ਼ਨ ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾ ਰਹੀ ਹੈ। ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ। ਉਹ ਜਿਹੜਾ ਫੋਨ ਨੰਬਰ ਸੀ, ਉਹ ਇਸ ਕਾਲ ਸੈਂਟਰ ਤੇ ਆਉਂਦਾ ਸੀਗਾ। ਉਹ ਤੋਂ ਬਾਅਦ ਇਹ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ, ਉਹ ਇਹਨਾਂ ਨੂੰ ਕਾਲ ਕਰਦਾ ਸੀਗਾ। ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ਟ੍ਰਾਂਜੈਕਸ਼ਨ ਤੁਸੀਂ ਕੀਤੀ ਹੈ ਤੇ ਇਹਦੇ ਇਹਦਾ ਬਚਣ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗਾ, ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ਟ੍ਰਾਂਜੈਕਸ਼ਨ ਨੂੰ ਅਸੀਂ ਲੀਗਲਾਈਜ਼ ਕਰ ਪਾਵਾਂਗੇ। ਤਾਂ ਇਸ ਇਸ ਬਹਾਨੇ ਸਿਰ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਵਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ। ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ, ਕੋਈ ਸੌ ਡਾਲਰ ਤੋਂ ਲੈ ਕੇ ਹਜ਼ਾਰ ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ। ਤਾਂ ਇਸੇ ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੀ ਸੀਗੇ ਇਹ ਠੱਗੀ ਮਾਰਦੇ ਸੀ ਉਹਨਾਂ ਨਾਲ। ਤੇ ਇਹਨਾਂ ਦਾ ਕੰਮ ਇਹ ਕਾਲ ਸੈਂਟਰ ਦਾ ਸਿਰਫ ਇਹੀ ਇਹੀ ਕੰਮ ਸੀਗਾ, ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ। ਇਹਨਾਂ ਦਾ ਕੰਮ ਹੀ ਠੱਗੀ ਮਾਰਨ ਦੇ ਵਾਸਤੇ ਰੱਖਿਆ ਹੋਇਆ ਸੀਗਾ। ਜਿਹੜੇ ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ, ਜਿਹੜਾ ਆਪਰੇਟ ਕਰ ਰਿਹਾ, ਉਹ ਗੁਜਰਾਤ ਦੇ ਵਿੱਚ ਬੈਠਾ ਹੈ। ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀਆਂ ਹੈਗੀਆਂ ਆ ਗਈਆਂ। ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ, ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਾਇਦ ਕਰਦਾ ਹੋਵੇ, ਤਾਂ ਉਹਦੀ ਡਿਟੇਲ ਵੀ ਸਾਡੇ ਕੋਲ ਆ ਰਹੀ ਹੈ।
ਪਿਛਲੇ ਕਈ ਸਾਲ ਪਹਿਲਾਂ ਨਵਾਂ ਸ਼ਹਿਰ ਦੇ ਪਿੰਡ ਕੰਗਾ ਦੇ ਪੈਟਰੋਲ ਪੰਪ ਦੇ ਪਿੰਡ ਕੰਗਾ ਦੇ ਰਹਿਣ ਵਾਲੇ ਮੱਖਣ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਜੋ ਕਿ ਬਹੁਤ ਜ਼ਿਆਦਾ ਚਰਚਾ ਵਿੱਚ ਵੀ ਰਿਹਾ, ਜਿਸ ਦੇ ਤਾਰ ਸੋਨੂ ਖੱਤਰੀ ਗੈਂਗ ਨਾਲ ਜੁੜੇ ਸਨ। ਇਸ ਕਤਲकांਡ ਵਿੱਚ ਇੱਕ ਨੌਜਵਾਨ ਖੜਕ ਸਿੰਘ ਉਰਫ ਗੱਗੂ ਪੁੱਤਰ ਕੁਲਵੰਤ ਸਿੰਘ ਪਿੰਡ ਸੂਦਾ ਮਾਜਰਾ ਦਾ ਰਹਿਣ ਵਾਲਾ ਸੀ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਪਰੰਤੂ ਉਸ ਦੀ ਕੇਂਦਰੀ ਜੇਲ੍ਹ ਵਿੱਚ ਹਾਰਟ ਅਟੈਕ ਆਉਣ ਨਾਲ ਮੌਤ ਹੋਈ ਸੀ, ਜਿਸ ਦਾ ਅੱਜ ਉਸ ਦੇ ਨਾਨਕੇ ਪਿੰਡ ਸੁੱਧਾ ਮਾਜਰਾ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ ਤੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ।
ਇਹਦਾ ਨਾਂ ਹੈ ਖੜਕ ਸਿੰਘ, ਖੜਕ ਸਿੰਘ ਪੁੱਤਰ ਕੁਲਵੰਤ ਸਿੰਘ, ਪਿੰਡ ਸੁੱਧੇ ਮਾਜਰਾ। ਇਹ ਨਾਨਕੇ ਘਰ ਰਹਿੰਦਾ ਸੀ। ਇਹ ਪਿਛਲੇ ਬੀਤੇ ਸਮੇਂ ਇੱਕ ਸੋਨੂੰ ਖੱਤਰੀ ਗੈਂਗ ਨੇ ਮੱਖਣ ਸਿੰਘ ਦਾ ਕਤਲ ਕਰਤਾ ਸੀ ਪੈਟਰੋਲ ਪੰਪ 'ਤੇ, ਉਹਦੀ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ। ਉਸ ਕੇਸ ਵਿੱਚ ਖੜਕ ਸਿੰਘ ਗ੍ਰਿਫਤਾਰ ਕੀਤਾ ਗਿਆ ਸੀ। ਇਹ ਕੇਂਦਰੀ ਜੇਲ੍ਹ ਲੁਧਿਆਣੇ ਬੰਦ ਸੀ।
ਤੇ ਮੌਤ ਦਾ ਕੀ ਕਾਰਨ ਸੀਗਾ ਜੀ?
ਉੱਥੇ ਮੌਤ ਮਤਲਬ ਜੇਰੇ ਇਲਾਜ ਇਹਦੀ ਡੈਥ ਹੋ ਗਈ ਅਤੇ ਕੱਲ੍ਹ ਇਹਦੀ ਡੈੱਡ ਬੋਡੀ ਆ ਗਈ ਸੀ ਅਤੇ ਉਸ ਤੋਂ ਬਾਅਦ ਡੈੱਡ ਬੋਡੀ ਇਹਦੀ ਫਰਿੱਜ 'ਚ ਰੱਖੀ ਗਈ ਸੀ। ਅੱਜ ਇਹਦਾ ਸੰਸਕਾਰ ਹੋ ਗਿਆ ਉੱਥੇ ਪਿੰਡ ਸੁੱਧੇ ਮਾਜਰਾ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।